ਕਿਸਾਨਾਂ ਤੇ ਕੀਤਾ ਜ਼ਬਰ ਬੰਦ ਕਰੋ।
ਦਿੱਲੀ ਕੂਚ ਦੌਰਾਨ ਕਿਸਾਨਾਂ ਤੇ ਹਰਿਆਣਾ ਸਰਕਾਰ ਦੀ ਕਾਰਵਾਈ ਤੋਂ ਨਾਰਾਜ਼ ਪੰਜਾਬ ਭਰ ਦੀਆਂ ਕਿਸਾਨ ਜਥੇਬੰਦੀਆਂ ਸੜਕਾਂ ਤੇ ਉਤਰ ਆਈਆਂ ਨੇ। ਅੱਜ ਇੱਕ ਪਾਸੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਨੇ ਤਿੰਨ ਘੰਟੇ ਲਈ ਪੰਜਾਬ ਭਰ ਦੇ ਵਿੱਚ ਰੇਲਵੇ ਟਰੈਕ ਜਾਮ ਕੀਤੇ, ਉੱਥੇ ਹੀ ਸੰਯੁਕਤ ਕਿਸਾਨ ਮੋਰਚੇ ਨੇ ਪੰਜਾਬ ਭਰ ਦੇ ਵਿੱਚ ਤਿੰਨ ਘੰਟੇ ਦੇ ਲਈ ਟੋਲ ਪਲਾਜ਼ਿਆਂ ਨੂੰ ਬੰਦ ਕਰਕੇ ਪ੍ਰਦਰਸ਼ਨ ਕੀਤਾ। ਤਸਵੀਰਾਂ ਨੇ ਬਰਨਾਲਾ ਦੀਆਂ, ਜਿੱਥੇ ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ ਬਰਨਾਲਾ ਲੁਧਿਆਣਾ ਰਾਜਮਾਰਗ ਤੇ ਮਹਿਲ ਕਲਾਂ ਟੋਲ ਪਲਾਜ਼ਾ ਅਤੇ ਬਠਿੰਡਾ ਚੰਡੀਗੜ੍ਹ ਰਾਸ਼ਟਰੀ ਰਾਜਮਾਰਗ ਤੇ ਸਥਿਤ ਬਡਬਰ ਟੋਲ ਪਲਾਜ਼ਾ ਨੂੰ ਟੋਲ ਫ੍ਰੀ ਕੀਤਾ ਗਿਆ। ਨਾਰਾਜ਼ ਕਿਸਾਨਾਂ ਨੇ ਕੇਂਦਰ ਸਰਕਾਰ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ। ਇਸ ਮੌਕੇ ਕਿਸਾਨ ਆਗੂ ਰੁਲਦੂ ਸਿੰਘ ਮਾਨਸਾ ਨੇ ਵੀ ਸਮੂਹ ਕਿਸਾਨ ਜਥੇਬੰਦੀਆਂ ਨੂੰ ਇਕਜੁੱਟ ਹੋ ਕੇ ਇੱਕ ਮੰਚ ਤੇ ਸੰਘਰਸ਼ ਕਰਨ ਦੀ ਅਪੀਲ ਕੀਤੀ ਤੇ ਕਿਹਾ ਕਿ ਕਿਸਾਨਾਂ ਤੇ ਜਿਸ ਤਰ੍ਹਾਂ ਨਾਲ ਸਰਕਾਰ ਦੇ ਵੱਲੋਂ ਅਤਿਆਚਾਰ ਕੀਤੇ ਜਾ ਰਹੇ ਨੇ, ਇਸ ਨੂੰ ਬਰਦਾਸ਼ਤ ਨਹੀਂ ਕੀਤਾ ਜਾ ਸਕਦਾ।
ਅੱਜ ਇਹ ਜਿਹੜਾ ਦਿੱਲੀ ਹਰਿਆਣੇ ਦੇ ਹੱਦਾਂ ਤੇ ਅੰਦੋਲਨ ਚੱਲ ਰਿਹਾ ਹੈਗਾ, ਸਾਡੀਆਂ ਦੂਜੀਆਂ ਜਥੇਬੰਦੀਆਂ ਉਹਨਾਂ ਦੀ ਹਮਾਇਤ ਦੇ ਵਿੱਚ ਅਸੀਂ ਬੰਦ ਕੀਤੇ ਨੇਗੇ ਵੀ ਸਰਕਾਰ ਕੋਈ ਵੱਡਾ ਹਮਲਾ ਨਾ ਕਰਦੇ। ਉਹ ਇੱਕ ਐਂ ਲਾ ਲਓ ਦਿੱਲੀ ਸਰਕਾਰ ਦੇ ਖਿਲਾਫ ਹੈ ਸਾਰਾ ਕੁਛ ਅੱਜ ਹੈਗਾ ਗਾ, ਹਰਿਆਣਾ ਸਰਕਾਰ ਦੇ ਖਿਲਾਫ ਹੈ। ਉੱਥੇ ਗੋਲੀਆਂ ਚਲਾਈਆਂ ਜਾਂ ਰਬੜ ਦੀਆਂ ਗੋਲੀਆਂ ਚਲਾਈਆਂ, ਡਾਂਗਾਂ ਮਾਰੀਆਂ, ਅੱਥਰੂ ਗੈਸ ਸਿੱਟੇ ਨੇ। ਤੁਹਾਡੇ ਰਾਹੀਂ ਮੈਂ ਉਹਨਾਂ ਦੀ ਨਿੰਦਿਆ ਕਰਦਾ, ਸੈਂਟਰ ਸਰਕਾਰ ਦੀ, ਹਰਿਆਣਾ ਸਰਕਾਰ ਦੀ ਤੇ ਨਾਲ ਪੰਜਾਬ ਸਰਕਾਰ ਦੀ, ਜਿਹੜੀ ਸਾਡੀ ਮਦਦ ਤੇ ਨਹੀਂ ਕਰਦੀ, ਇਹਦੀ ਵੀ ਨਿੰਦਿਆ ਕਰਦਾ। ਬਾਕਾਇਦੇ ਮੈਂ ਕਹਿੰਦਾ ਜਿੰਨਾ ਚਿਰ ਏਕਤਾ ਨਹੀਂ ਹੁੰਦੀ ਅਸੀਂ ਜਿੱਤ ਨਹੀਂ ਸਕਦੇ, ਚਾਹੇ ਰੁਲਦੂ ਕੁਛ ਕਹੀ ਜਾਵੇ, ਡੱਲੇ ਵਾਲਾ ਕੁਛ ਕਹੀ ਜਾਵੇ, ਉਗਰਾਹਾਂ ਕੁਛ ਹੈ। ਜਿੱਦੇ ਅਸੀਂ ਅੰਦੋਲਨ ਜਿੱਤਾਂਗੇ, ਕੋਈ ਜਿੱਤਾਂਗੇ, ਇਕੱਠੇ ਹੋ ਕੇ ਜਿੱਤਾਂਗੇ, ਇਕੱਲਾ ਇਕੱਲਾ ਕੁਛ ਨਹੀਂ ਕਰ ਸਕਦੇ।
ਲੱਗਦਾ ਨਹੀਂ ਕਿ ਵੀ ਜੇ ਉਹ ਅੱਗੇ ਹੱਥ
ਕੱਲ੍ਹ ਨੂੰ ਸਾਨੂੰ ਸੁਨੇਹਾ, ਕੱਲ੍ਹ ਨੂੰ ਕੱਢਣ ਚਿੱਠੀ, ਅਸੀਂ ਕੱਲ੍ਹ ਨੂੰ ਹੀ ਵਗ ਜਾਂਗੇ। ਡੱਲੇਵਾਲ ਸਾਹਿਬ ਦਾ ਆਪਦੀਆਂ ਜਿੰਨੀਆਂ ਜਥੇਬੰਦੀਆਂ ਸਾਈਨ ਕਰਕੇ ਇੱਕ ਚਿੱਠੀ ਭੇਜ ਦੇ, ਆ ਇਹ ਫੇਸਬੁੱਕ ਰਾਹੀਂ ਆਜੂ, ਕੋਈ ਡਿੱਕਾ ਨਹੀਂ ਪੈਂਦਾ, ਕੋਈ ਫੜਾਉਣ ਆਉਣ ਦੀ ਵੀ ਲੋੜ ਨਹੀਂ, ਉਹਦੀ ਵਗ ਜਾਂਗੇ ਅਸੀਂ, ਕੋਈ ਤੇਰੇ ਕਰਾਂਗੇ। ਹੁਣ ਉਹ ਕਹਿੰਦਾ ਵੀ ਪੂਰਾ ਤੋਲੋ, ਕਹਿੰਦਾ ਮੇਰੀ ਦੁਕਾਨ ਤੇ ਨਾ ਚੜ੍ਹ। ਹੁਣ ਮੱਲੋ ਮੱਲੀ ਜਾਣਾ ਫਿਰ ਉੱਥੇ ਔਖਾ ਨਾ, ਪਰ ਜਦੋਂ ਵੀ ਉਹ ਸਾਨੂੰ ਸੱਦਣਗੇ ਅਸੀਂ ਜਾਣ ਨੂੰ ਤਿਆਰ ਹਾਂ। ਤੇ ਅਸੀਂ ਜਿੰਨਾ ਚਿਰ ਉਹ ਅੰਦੋਲਨ ਚੱਲੂ ਅਸੀਂ ਇੱਥੇ ਅੰਦੋਲਨ ਸ਼ੁਰੂ ਰੱਖਾਂਗੇ, ਕਿਸੇ ਤਰੀਕੇ ਦਾ ਰੱਖੇ ਉਹਨੂੰ ਹਮੇਸ਼ਾ ਅੰਦੋਲਨ ਸ਼ੁਰੂ ਰੱਖਾਂਗੇ। ਮੈਂ ਉਹਨਾਂ ਦੀ ਸੈਂਟਰ ਸਰਕਾਰ ਦੀ ਨਿੰਦਿਆ ਕਰਦਾ, ਹਰਿਆਣਾ ਸਰਕਾਰ ਦੀ ਨਿੰਦਿਆ ਕਰਦਾ, ਗੋਲੀਆਂ ਨਹੀਂ ਚਲਾਉਣੀਆਂ ਚਾਹੀਦੀਆਂ। ਉਹ ਸੜਕਾਂ ਕਿਸਾਨਾਂ ਨੇ ਨਹੀਂ ਰੋਕੀਆਂ, ਉਹ ਸਰਕਾਰ ਨੇ ਵੱਡੇ ਬੈਰੀਕੇਡ ਲਾ ਕੇ ਉਹਨਾਂ ਨੇ ਰੋਕਿਆ। ਸਰਕਾਰ ਇਹਦੇ ਵਿੱਚ ਕੋਈ ਦੋਸ਼ੀ ਨਹੀਂ, ਸੈਂਟਰ ਸਰਕਾਰ ਦੋਸ਼ੀ ਹੈ, ਹਰਿਆਣਾ ਸਰਕਾਰ ਦੋਸ਼ੀ ਹੈ। ਸਰਕਾਰ ਕਿਸਾਨ ਤਾਂ ਦਿੱਲੀ ਜਾਂਦੇ ਸੀ, ਦਿੱਲੀ ਸਾਡਾ ਮੂਲ ਅਧਿਕਾਰ ਆ, ਸਾਨੂੰ ਜਾਣਾ ਚਾਹੀਦਾ।
ਉਹਨੂੰ ਕਿਵੇਂ ਦੇਖਦੇ ਹੋ ਵੀ
ਮੇਰਾ ਵੀ ਜੇ ਕੋਰਟ ਸਖਤੀ ਕਰਦੇ ਤਾਂ ਫਿਰ ਮਤਲਬ ਕੁਛ ਨਾ ਕੁਛ ਸਰਕਾਰ ਨੂੰ ਪਿੱਛੇ ਹਟਣਾ ਪਊਗਾ। ਤਾਂ ਉਹਦਾ ਇੱਕ ਤਰੀਕੇ ਨਾਲ ਜੇ ਕੋਰਟ ਇਹ ਗੱਲ ਕਹਿੰਦੀ ਹੈ ਫਿਰ ਤਾਂ ਮੋਦੀ ਤੇ ਪਰਚਾ ਦਰਜ ਹੁੰਦਾ, ਖੱਟਰ ਤੇ ਪਰਚਾ ਦਰਜ ਹੁੰਦਾ। ਪਰਚਾ ਕਰੇਗਾ ਕੋਰਟ, ਜੇ ਸਾਡੇ ਹੱਕ 'ਚ ਕੋਰਟ ਬੋਲਦੀ ਹੈ ਤਾਂ ਪਰਚਾ ਦਰਜ ਕਰਦੇ ਦੋਨਾਂ ਤੇ। ਜੇ ਅੱਜ ਨਹੀਂ ਫੜੇ ਜਾਣਗੇ, ਜਿੱਦਣ ਦੀ ਸਰਕਾਰ ਨਾਲ ਉੱਤੇ ਫੜ ਕੇ ਅੰਦਰ ਬੰਦ ਕਰ ਦਾਂਗੇ। ਮਤਲਬ ਜੇ ਉਹ ਪਰਚਾ ਤਾਂ ਕਰੇਗਾ ਦਰਜ ਵੀ ਤੁਸੀਂ ਗਲਤ ਕਰਿਆ ਕਿਸਾਨਾਂ ਨੂੰ ਰੋਕ ਕੇ।
ਲੋਕ ਸਭਾ ਚੋਣਾਂ
ਦੇਖੋ ਘੱਟੋ ਘੱਟ ਤੁਹਾਡੇ ਰਾਹੀਂ ਮੈਂ ਇੱਕ ਗੱਲ ਕਹਿਣੀ ਨਾ, ਭਾਰਤੀ ਜਨਤਾ ਪਾਰਟੀ ਨੂੰ ਵੋਟ ਨਹੀਂ ਪਾਉਣੀ ਚਾਹੀਦੀ, ਹੋਰ ਜਿਹਨੂੰ ਮਰਜ਼ੀ ਪਾ ਦੇਣ।
ਉੱਥੇ ਹੀ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਧਨੇਰ ਗਰੁੱਪ ਦੇ ਵੱਲੋਂ ਬਰਨਾਲਾ ਰੇਲਵੇ ਸਟੇਸ਼ਨ ਤੇ ਅੰਬਾਲਾ ਬਠਿੰਡਾ ਰੇਲ ਮਾਰਗ ਜਾਮ ਕੀਤਾ ਗਿਆ ਤੇ ਕੇਂਦਰ ਸਰਕਾਰ ਵਿਰੁੱਧ ਨਾਅਰੇਬਾਜ਼ੀ ਕੀਤੀ ਗਈ।
ਪਰ ਮਾੜੀ ਗੱਲ ਇਹ ਆ ਵੀ ਖੱਟੜ ਸਰਕਾਰ ਨੇ ਮੋਦੀ ਦੇ ਖੁਸ਼ ਕਰਨ ਦੇ ਮਾਰੇ ਨੇ ਮੋਦੀ ਨੂੰ, ਤੇ ਉਹਨੇ ਜਿਹੜੀ ਉੱਥੇ ਸਾਰਾ ਕੁਝ ਕੀਤਾਗਾ, ਜਿੰਨੀ ਫੌਜ ਦੀਆਂ ਟੁਕੜੀਆਂ, ਸਾਡੀ ਪੰਜਾਬ ਪੁਲਿਸ ਦੀਆਂ ਵੱਖ-ਵੱਖ ਟੁਕੜੀਆਂ ਕਹਿ ਲਓ, ਹਰਿਆਣੇ ਪੁਲਿਸ ਦੀਆਂ, ਉਹ ਸਾਰੀਆਂ ਤਾਇਨਾਤ ਕੀਤੀਆਂ ਗਈਆਂ। ਤੇ ਜਦੋਂ ਕਿਸਾਨ ਨੇੜੇ ਗਏ ਨੇ ਤੇ ਉਹਨਾਂ ਨੇ ਉੱਥੇ ਹਾਹਾਕਾਰ ਮਚਾ ਕੇ ਤੇ ਕਿਸਾਨਾਂ ਦੇ ਜਿਹੜੇ ਡਰੋਨ ਰਾਹੀਂ ਜਾਂ ਹੋਰ ਅਥਰੂ ਗੈਸ ਦੇ ਗੋਲੇ ਸਿੱਟੇ ਆ, ਇਹ ਪਹਿਲੀ ਵਾਰ ਹੋਇਆ ਮੈਂ ਕਹੂੰਗਾ ਸਾਡੀ ਸੁਰਤ ਦੇ ਵਿੱਚ। ਠੀਕ ਆ, ਹਲਕਾ ਕੀਤਾ ਜਾਂਦਾ, ਪਰ ਜਿਸ ਤਰ੍ਹਾਂ ਦਾ ਉੱਥੋਂ ਸਮਾਨ ਮਿਲ ਰਿਹਾਗਾ ਤੇ ਜਿਹੋ ਜਿਹੇ ਉੱਥੋਂ ਬੰਬ ਮਿਲ ਰਹੇ ਨੇ ਜਾਂ ਰੌਂਦ, ਪੱਤਰਕਾਰਾਂ ਨੇ ਵੀ ਉਹ ਦਿਖਾਏ ਆ, ਤੇ ਭਰਾਵੋ ਇਹ ਨਿੰਦਣੇ ਯੋਗ ਆ। ਇਸ ਕਰਕੇ ਜਦੋਂ ਅਸੀਂ ਕੱਲ ਇਹ ਸਾਰਾ ਸੀਸਾ ਦੇਖਿਆ ਵੀ ਇਹ ਹਮਲਾ ਜਿਹੜਾ ਬਹੁਤ ਵੱਡਾ ਗਾ, ਤੇ ਤਾਂ ਕਿ ਸੰਯੁਕਤ ਮੋਰਚੇ ਨੇ ਉਸ ਧੱਕੇਸ਼ਾਹੀ ਦੇ ਖਿਲਾਫ ਮੰਗਾਂ ਜਾਇਜ਼ ਕਰਦੇ ਹੋਏ ਉਹਨਾਂ ਦੀਆਂ, ਉਹ ਸਾਡਾ ਵੀ ਹੱਕ ਆ, ਤੇ ਇਸ ਕਰਕੇ ਰੇਲਾਂ ਰੋਕਣੀਆਂ ਸੈਂਟਰ ਦੀਆਂ ਇਹ ਸਾਡਾ ਵੀ ਹੱਕ ਆ, ਤੇ ਟੂਲ ਪਲਾਜ਼ੇ ਜਿਹੜੇ ਫ੍ਰੀ ਕੀਤੇ ਜਾ ਰਹੇ ਆ, ਇਹ ਸੰਯੁਕਤ ਮੋਰਚਾ ਉਹ ਜਿਹੜੀ ਮਤਲਬ ਕਾਲ ਆ ਗਈ ਉਹਨੂੰ ਇਹ ਲਾਗੂ ਕਰਨ ਜਾ ਰਹੇ ਆ ਇੱਕ।